ਟ੍ਰੈਫਿਕ ਨਿਯਮਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਬਠਿੰਡਾ ਪੁਲਿਸ ਦੇ ਵੱਲੋਂ ਮਨਾਇਆ ਜਾ ਰਿਹਾ ਟ੍ਰੈਫਿਕ ਜਾਗਰੂਕ ਸਪਤਾਹ। ਐਸਐਸਪੀ ਬਠਿੰਡਾ ਦੇ ਵੱਲੋਂ ਅੱਜ ਜਿੱਥੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਜਾਗਰੂਕ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਫਾਇਰ ਬ੍ਰਿਗੇਡ ਚੌਂਕ ਦੀਆਂ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਸਹਿਯੋਗ ਦੇ ਨਾਲ ਪੁਲਿਸ ਦੇ ਵੱਲੋਂ ਜਾਗਰੂਕਤਾ ਸਪਤਾਹ ਦੀ ਸ਼ੁਰੂਆਤ ਕੀਤੀ ਗਈ। ਹਾਲਾਂਕਿ ਇਹ 11 ਜਨਵਰੀ ਤੋਂ ਹੀ ਮਨਾਇਆ ਜਾ ਰਿਹਾ ਹੈ, ਪਰ ਅੱਜ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਐਸਐਸਪੀ ਬਠਿੰਡਾ ਦੇ ਵੱਲੋਂ ਗੁਲਾਬ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਲੋਕਾਂ ਨੂੰ ਹੈਲਮਟ ਆਦਿ ਵੰਡ ਕੇ ਮੌਕੇ ਤੇ ਜਾਗਰੂਕ ਕੀਤਾ ਗਿਆ, ਤਾਂ ਜੋ ਸੜਕ ਹਾਦਸਿਆਂ ਦੇ ਵਿੱਚ ਜਾਣ ਵਾਲੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਪੂਰੀ ਜਾਣਕਾਰੀ ਸੁਣਦੇ ਹਾਂ ਐਸਐਸਪੀ ਬਠਿੰਡਾ ਦੀ ਹੀ ਜ਼ੁਬਾਨੀ।
ਜੀ, ਸਾਡਾ ਬਠਿੰਡਾ ਪੁਲਿਸ ਵੱਲੋਂ ਜਿਹੜਾ ਨੈਸ਼ਨਲ ਰੋਡ ਸੇਫਟੀ ਵੀਕ ਹੁੰਦਾ ਹੈ, ਉਹਦੇ ਤਹਿਤ ਬਠਿੰਡਾ ਪੁਲਿਸ ਨੇ, ਸਪੈਸ਼ਲੀ ਸਾਡੀ ਟ੍ਰੈਫਿਕ ਪੁਲਿਸ ਨੇ ਅੱਜ ਇੱਕ ਇੱਥੇ ਇਨੀਸ਼ੀਏਟਿਵ ਕੀਤਾ ਹੈ, ਜਿੱਥੇ ਇੱਕ ਤਾਂ ਬਚਪਨ ਸਕੂਲ ਹੈ ਜਿਹੜਾ ਛੋਟੇ ਬੱਚਿਆਂ ਦਾ ਕਿੰਡਰਗਾਰਟਨ, ਉਹਨਾਂ ਦੇ ਬੱਚਿਆਂ ਨੇ ਇੱਕ ਸਕਿਟ ਦਿਖਾਇਆ ਜਿਹਦੇ 'ਚ ਵੱਖਰੇ ਵੱਖਰੇ ਟ੍ਰੈਫਿਕ ਦੇ ਨਿਯਮ ਦੱਸੇ ਕਿ ਅਡਲਟਸ ਨੂੰ ਫੋਲੋ ਕਰਨੇ ਚਾਹੀਦੇ ਆ। ਉਸ ਤੋਂ ਇਲਾਵਾ ਅਸੀਂ ਇੱਥੇ ਜਿਹੜੇ ਇੱਥੋਂ ਦੇ ਰਾਹਗੀਰ ਜਾ ਰਹੇ ਹੈ ਟੂ ਵੀਲਰ ਤੇ ਵਿਦਆਊਟ ਹੈਲਮਟ, ਉਹਨਾਂ ਨੂੰ ਅਸੀਂ ਹੈਲਮਟਸ ਦੇ ਰਹੇ ਹਾਂ। ਇੱਥੇ ਇੱਕ ਥ੍ਰੀ ਵੀਲਰ ਤੇ ਅਸੀਂ ਰਿਫਲੈਕਟਰ ਸਟ੍ਰਿਪਸ ਲਗਾਈਆਂ ਜਿਹੜੀ ਰਾਤ ਨੂੰ ਬੜੀ ਯੂਜ਼ਫੁਲ ਰਹਿੰਦੀਆਂ, ਤੇ ਨਾਲ ਨਾਲ ਜਿਹੜੇ citizens traffic rules follow ਕਰਦੇ ਸਾਨੂੰ ਨਜ਼ਰ ਆਣਗੇ, ਅਸੀਂ ਉਹਨਾਂ ਨੂੰ ਗੁਲਾਬ ਦੇਵਾਂਗੇ, ਜਸਟ ਐਜ਼ ਅ ਜੈਸਚਰ ਕਿ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਦੇ ਹੋ। ਬਟ ਅੱਗੇ ਜਾ ਕੇ ਜਿਹੜੇ ਨਹੀਂ ਲਗਾਉਂਦੇ ਹੈਲਮਟ, ਉਹਨਾਂ ਨੂੰ ਅਸੀਂ ਜ਼ਰੂਰ ਚਲਾਨ ਕਰਾਂਗੇ।
ਮੈਮ, ਐਕਚੁਅਲੀ ਪ੍ਰੋਬਲਮ ਐਜੂਕੇਸ਼ਨ ਦੀ ਹੈ, ਪੁਲਿਸ ਐਜੂਕੇਟ ਕਿਉਂ ਨਹੀਂ ਕਰਦੀ ਹੈਗੀ ਸਾਰੇ ਲੋਕਾਂ ਨੂੰ?
ਦੇਖੋ ਜੀ, ਸਾਡੇ ਡੈਫੀਨਿਟਲੀ ਹਰ ਜ਼ਿਲ੍ਹੇ 'ਚ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਹੁੰਦਾ ਹੈ, ਜਿਹਦੇ 'ਚ ਸਾਡਾ ਵੀ ਮੁਲਾਜ਼ਮ ਹੈ, ਉਹ ਡੇਲੀ ਬੇਸ ਤੇ ਐਜੂਕੇਟ ਕਰਦੇ ਆ, but it is a mass drive, ਮਤਲਬ we also don't have so much time ਕਿ ਅਸੀਂ ਸਾਰੇ ਟਾਈਮ ਐਜੂਕੇਟ ਕਰੀਏ, ਤਾਂ ਸਾਨੂੰ ਨਾਲ ਨਾਲ ਐਨਫੋਰਸ ਵੀ ਕਰਨਾ ਪੈਂਦਾ ਹੈ।
ਐਨਫੋਰਸ ਇੰਸਟੈਡ ਆਫ ਚਲਾਨ ਕੱਟਣ ਦੇ ਬਦਲੇ ਜੇ ਤੁਸੀਂ ਐਜੂਕੇਸ਼ਨ ਵੱਲ ਕਿਸੇ
ਉਹ ਜੀ ਅਸੀਂ ਪੈਰਲਲੀ ਕਰਦੇ ਆ ਐਜੂਕੇਟ, ਅੱਜ ਐਜੂਕੇਟ ਹੀ ਕਰ ਰਹੇ, ਕਿਉਂਕਿ ਅੱਜ ਜਿਹੜੇ ਵਿਦਆਊਟ ਹੈਲਮਟ ਸੀਗੇ, ਅਸੀਂ ਉਹਨਾਂ ਨੂੰ ਚਲਾਨ ਨਹੀਂ ਕੀਤਾ, ਅਸੀਂ ਉਹਨਾਂ ਨੂੰ ਹੈਲਮਟ ਹੀ ਦਿੱਤੇ ਆ।
ਚਲਾਨ ਕਰਨ ਦੀ ਜੀ ਹੈਲਮਟ ਪਰਮਾਨੈਂਟ ਕੋਲ ਨਾਲ ਰੱਖ ਲਏ ਜਾਣ ਤਾਂ ਹਰ ਬੰਦੇ ਨੂੰ।
ਦੇਖੋ ਜੀ, at the end of the day, we are an enforcement organization, we are not into consumer.
ਜੇ ਆਪਾਂ ਧੱਕੇ ਨਾਲ ਕਿਸੇ ਨੂੰ ਫੇਲ ਕਰਾਂਗੇ ਤਾਂ ਇੱਕ ਬੰਦਾ ਕਿੰਨੇ ਹੈਲਮਟ ਘਰੇ ਇਕੱਠੇ ਕਰ ਲੂਗਾ? ਮਜਬੂਰੀ ਬਸ ਲਾਉਣੇ ਹੀ ਪੈਣਗੇ ਉਹਨੂੰ।
ਦੇਖੋ ਜੀ, ਆਈ ਵੁੱਡ ਆਲਵੇਜ਼ ਸੇ ਕਿ ਆਪਣੀ ਜਾਨ ਹੈ ਤਾਂ ਜਹਾਨ ਹੈ। ਜਦੋਂ ਤੁਹਾਡੀ ਹੈਡਿੰਗ, ਤੁਸੀਂ ਡੇਲੀ ਬੇਸ ਤੇ ਦੇਖਦੇ ਹੋ ਕਿੰਨੇ ਐਕਸੀਡੈਂਟਸ 'ਚ people are losing their lives। ਜੇ ਆਪਣੀ ਧਿਆਨ ਨਾਲ ਫੋਲੋ ਕਰਕੇ ਕਿੰਨੇ ਦਾ ਆ ਜਾਂਦਾ ਹੈਲਮਟ? 300 400 ਦਾ ਆਉਂਦਾ ਹੋਏਗਾ। ਜੇ ਉਹ ਲਗਾ ਕੇ ਤੁਸੀਂ ਆਪਣੀ ਲਾਈਫ ਪਹਿਲਾਂ ਸੇਵ ਕਰੋ, I think that is the biggest message.
ਤੇ ਇਹ ਰੋਡ ਸੇਫਟੀ ਦੀ ਆਪਾਂ ਜੋ ਗੱਲ ਕਰਦੇ ਹਾਂ ਜੀ, ਇਕੱਲੇ ਟ੍ਰੈਫਿਕ ਰੂਲਸ ਉੱਤੇ ਗੱਲ ਨਹੀਂ ਹੁੰਦੀ, ਗੱਲ ਇਹ ਵੀ ਆ ਜਾਂਦੀ ਕਿ ਸੜਕਾਂ ਦੀ ਕੰਡੀਸ਼ਨ ਕੀ ਹੈ। ਸੜਕਾਂ ਦੀ ਕੰਡੀਸ਼ਨ ਇੰਨੀ ਮਾੜੀ ਹੈ ਕਿ ਲੋਕ ਤਿਲਕ ਤਿਲਕ ਕੇ ਡਿੱਗੀ ਜਾਂਦੇ ਨੇ, ਉਹਦਾ ਕੀ ਕਰਾਂਗੇ ਆਪਾਂ?
ਦੇਖੋ ਜੀ, ਡੀਸੀ ਸਾਹਿਬ ਨਾ ਮੰਥਲੀ ਰੋਡ ਸੇਫਟੀ ਦੀ ਇੱਕ ਮੀਟਿੰਗ ਲੈਂਦੇ ਆ, ਜਿਹਦੇ ਚ ਕਿਉਂਕਿ ਸੜਕਾਂ ਦਾ ਸਾਡਾ ਏਰੀਆ ਨਹੀਂ ਹੈ, ਬਟ ਉਹ ਮੰਥਲੀ ਮੀਟਿੰਗਸ 'ਚ ਰਿਵਿਊ ਵੀ ਕਰਦੇ ਆ ਤੇ I think ਕਾਫੀ ਸੁਧਾਰ ਕਰ ਵੀ ਰਹੇ ਆ। ਸੋ ਉਹਨਾਂ ਨੂੰ ਪੁੱਛ ਲਓ ਤਾਂ ਬੈਟਰ ਹੈ। Thank.